ਸਰਪੰਚ ਸਾਹਿਬ, ਕੀ ਕਹਿਣਾ ਚਾਹੁੰਦੇ ਆ ਅੱਜ?
ਮੈਂ ਜਦੋਂ ਅ, ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਮੈਂ ਨਾ ਤੜਕੇ ਸਵੇਰੇ ਸੈਰ ਕਰਨ ਰੂਟੀਨ ਦੀ ਤਰ੍ਹਾਂ ਜਦੋਂ ਆਇਆ ਤਾਂ ਦੇਖਿਆ ਕਿ ਸਟੈਚੂ ਦੇ ਉੱਤੇ ਕੁਝ ਕਿਸੇ ਸ਼ਰਾਰਤੀ ਅਨਸਰ ਨੇ ਕਾਲੀ ਸ਼ਾਹੀ ਦੇ ਨਾਲ ਅਪਮਾਨਜਨਕ ਸ਼ਬਦ ਜਿਹੜੇ ਦੀ ਵਰਤੋਂ ਕਰਕੇ ਲਿਖਿਆ ਸੀ ਔਰ ਮੈਂ ਤੁਰੰਤ ਜਿਹੜਾ ਪੁਲਿਸ ਨੂੰ ਸੂਚਿਤ ਕੀਤਾ ਔਰ ਪੁਲਿਸ ਨੇ ਤੁਰੰਤ ਆ ਕੇ ਮੌਕੇ ਤੇ ਆ ਕੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਜਿਹੜੇ ਵੀ ਸ਼ਰਾਰਤੀ ਅਨਸਰ ਵੱਲੋਂ ਇਹ ਕੀਤਾ ਗਿਆ, ਉਹਦੀ ਅਸੀਂ ਘੋਖ ਕਰ ਰਹੇ ਹਾਂ ਔਰ ਤੁਰੰਤ ਜਿਹੜਾ ਉਹਦੇ ਉੱਤੇ ਹਾਲੇ ਅਨਟ੍ਰੇਸਡ ਬੰਦਿਆਂ ਦੇ ਉੱਤੇ ਮੁਕੱਦਮਾ ਵੀ ਦਰਜ, ਪੁਲਿਸ ਨੇ ਵਿਸ਼ਵਾਸ ਕੀ ਦਵਾਇਆ ਸਾਨੂੰ ਕਿ ਅਸੀਂ ਮੁਕੱਦਮਾ ਦਰਜ ਕਰ ਰਹੇ ਹਾਂ। ਔਰ ਖਾ
ਕੀ ਲਿਖਿਆ ਕੀ ਸੀ ਉੱਪਰ?
ਉਹ ਬਈ ਅਸੀਂ ਜਿਹੜਾ ਇਸ ਸੰਵਿਧਾਨ ਨੂੰ ਨਹੀਂ ਮੰਨਦੇ, ਨਾਟ ਫਾਰ ਹਿੰਦੂ, ਦਸਤਾ ਜਿਹੜਾ ਸ਼ਸਤਰਾਂ ਦਾ ਰਾਜ ਨੂੰ ਅਸੀਂ ਮੰਨਦੇ ਹਾਂ।
ਇਸ ਤਰ੍ਹਾਂ ਦਾ ਰਾਜ ਮੰਨਦੇ ਆ।
ਹਾਂ, ਔਰ ਮੈਂ ਪੂਰੇ ਸਮਾਜ ਨੂੰ, ਪੂਰੇ ਪੰਜਾਬ ਵਾਸੀਆਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਸਮਾਜਿਕ ਭਾਈਚਾਰੇ ਦੀ ਸਾਂਝ ਨੂੰ ਤੋੜਨ ਦੇ ਲਈ ਸ਼ਰਾਰਤੀ ਅਨਸਰਾਂ ਵੱਲੋਂ ਇਹ ਕੀਤਾ ਗਿਆ। ਹਿੰਦੂ, ਸਿੱਖ ਔਰ ਦਲਿਤ, ਇਹਨਾਂ ਦਾ ਸਿਰਮੌਰ ਜਿਹੜਾ ਏਕਾ ਉਹ ਪੰਜਾਬ ਦੇ ਵਿੱਚ ਦੇਖਦੇ ਹੋਏ ਇਹਨਾਂ ਦੇ ਭਾਈਚਾਰਕ ਸਾਂਝ ਨੂੰ ਤੋੜਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਔਰ ਇਹਦੇ ਨਾਲ ਨਾਲ ਜਿੱਥੇ ਸਰਕਾਰ ਪੂਰੀ ਪੂਰੀ ਤਿੰਨ ਸਾਲ ਦੀ ਸਰਕਾਰ ਫੇਲ ਹੋਈ ਆ, ਉਹਨਾਂ ਦੀਆਂ ਏਜੰਸੀਆਂ ਫੇਲ ਆ। ਪਹਿਲਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਅਪਮਾਨ ਹੋਇਆ ਔਰ ਹੁਣ ਫਿਲੌਰ ਦੀ ਧਰਤੀ ਤੇ ਅਪਮਾਨ ਹੋਇਆ। ਮੈਂ ਸਰਕਾਰ ਨੂੰ ਬੇਨਤੀ ਵੀ ਕਰਦਾ ਔਰ ਚੇਤਾਵਨੀ ਵੀ ਦਿੰਦਾ ਕਿ ਬਾਰ-ਬਾਰ ਬਾਬਾ ਸਾਹਿਬ ਦਾ ਨਿਰਾਦਰ ਸਮਾਜ ਸਹਿਣ ਨਹੀਂ ਕਰੇਗਾ। ਤੁਰੰਤ ਸਰਕਾਰ ਇਹਨਾਂ ਦਾ ਇਹ ਸ- ਸਰਕਾਰ ਇੱਥੇ ਐਕਸ਼ਨ ਲੈ ਕੇ ਜਿੱਥੇ ਇੱਥੇ ਮਹਾਪੁਰਸ਼ਾਂ ਦੀਆਂ ਮੂਰਤੀਆਂ, ਮਹਾਪੁਰਸ਼ਾਂ ਦੇ ਸਟੈਚੂ, ਚੌਂਕ ਬਣੇ ਆ, ਉਹਨਾਂ ਦੀ ਨਿਗਰਾਨੀ ਸਰਕਾਰ ਕਰੇ, ਨਹੀਂ ਤਾਂ ਸਮਾਜ ਨੂੰ ਕੋਈ ਮਜਬੂਰਨ ਕੋਈ ਆਪਣੇ ਲੈਵਲ ਤੇ ਕੁਝ ਇਹਦਾ ਇਹਦਾ ਪ੍ਰਬੰਧ ਕਰਨਾ ਪਊਗਾ।
ਜਿੱਦਾਂ ਜਿੱਦਾਂ ਚੌਦਾਂ ਅਪ੍ਰੈਲ ਨੂੰ ਜਨਮ ਦਿਨ ਆ ਰਿਹਾ ਬਾਬਾ ਸਾਹਿਬ ਦਾ, ਕੀ ਕਹਿਣਾ ਚਾਹੁੰਦੇ?
ਚੌਦਾਂ ਅਪ੍ਰੈਲ ਨੂੰ ਮੈਂ ਸਮਾਜ ਨੂੰ ਇਹੀ ਅ, ਬੇਨਤੀ ਕਰਦਾ, ਪੂਰੇ ਪੰਜਾਬ ਵਾਸੀਆਂ ਨੂੰ, ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸੰਵਿਧਾਨ ਮੁਤਾਬਕ ਭਾਈਚਾਰਕ ਸਾਂਝ ਨੂੰ ਕਾਇਮ ਰੱਖ ਕੇ ਆਪਾਂ ਬਾਬਾ ਸਾਹਿਬ ਦਾ ਜਨਮ ਦਿਨ ਮਨਾਈਏ। ਬਾਬਾ ਸਾਹਿਬ ਕਿਸੇ ਇੱਕ ਕਮਿਊਨਿਟੀ ਦਾ ਨਹੀਂ, ਬਾਬਾ ਸਾਹਿਬ ਇਸ ਦੇਸ਼ ਦੇ ਦੇਸ਼ ਦੇ ਲੋਕਾਂ ਦਾ ਹੈ, ਕਿਉਂਕਿ ਉਹਨਾਂ ਨੇ ਸੰਵਿਧਾਨ ਕਿਸੇ ਕਿਸੇ ਇੱਕ ਕਮਿਊਨਿਟੀ ਲਈ ਨਹੀਂ ਲਿਖਿਆ, ਪੂਰੇ ਦੇਸ਼ ਵਾਸੀਆਂ ਦਾ ਉਸ ਦੇ ਸੰਵਿਧਾਨ ਤੇ ਚੱਲਦੇ ਆ। ਔਰ ਬਾਬਾ ਸਾਹਿਬ ਦੇ ਜਨਮ ਦਿਨ ਤੇ ਮੈਂ ਸਮੁੱਚੇ ਸਮਾਜ ਨੂੰ ਆਉਣ ਵਾਲੇ ਦਿਨਾਂ 'ਚ ਵਧਾਈ ਵੀ ਦਿੰਦਾ ਔਰ ਇਕੱਠੇ ਹੋ ਕੇ ਰਲ ਮਿਲ ਕੇ ਬਾਬਾ ਸਾਹਿਬ ਦਾ ਜਨਮ ਦਿਨ ਜਿਹੜਾ ਮਨਾਉਣਾ ਚਾਹੀਦਾ।
ਜਿੱਦਾਂ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾਏ, ਕੋਈ ਤੁਹਾਡੀ ਆਪਸ ਵਿੱਚ ਮੀਟਿੰਗ ਹੋਈ ਇਸ ਵਿਸ਼ੇ 'ਚ ਵੀ ਕੀ ਅਗਲਾ ਸਟੈਪ ਹੈ ਤੁਹਾਡਾ?
ਦੇਖੋ, ਅਗਲਾ ਸਟੈਪ ਜਦੋਂ ਪੁਲਿਸ ਨੇ ਸਾਨੂੰ ਵਿਸ਼ਵਾਸ ਇਹ ਦੇ ਦਿੱਤਾ ਕਿ ਅਸੀਂ ਕੋਖ ਕਰ ਰਹੇ ਹਾਂ, ਕੈਮਰੇ ਚੈੱਕ ਕਰ ਰਹੇ ਹਾਂ, ਜਿਹੜਾ ਵੀ ਵਿਅਕਤੀ ਉਸ ਕੈਮਰਿਆਂ 'ਚ ਪਾਇਆ ਗਿਆ ਇੱਧਰਾਂ ਦਾ, ਉਹਦਾ ਬਾਈ ਨੇਮ ਪਰਚੇ 'ਚ ਨਾਮ ਪੈ ਜਾਏਗਾ। ਔਰ ਹੁਣੇ ਹੀ ਮੇਰੀ ਮਾਨਯੋਗ ਐਸਐਚਓ ਸਾਹਿਬ ਨਾਲ ਗੱਲ ਹੋਈ ਆ, ਉਹਨਾਂ ਨੇ ਕਿਹਾ ਕਿ ਅਸੀਂ ਪਰਚਾ ਦਰਜ ਕਰਨ ਲੱਗੇ ਹਾਂ। ਪਰ ਮੈਂ ਗਾਹਾਂ ਵਾਸਤੇ ਵੀ ਇਹ ਬੇਨਤੀ ਕਰਦਾ ਸਰਕਾਰ ਨੂੰ ਕਿ ਉਹ ਆਪਣੀਆਂ ਸਰਕਾਰੀ ਏਜੰਸੀਆਂ ਨੂੰ ਚੁਸਤ ਦਰੁਸਤ ਕਰੇ ਔਰ ਪੰਜਾਬ ਦੇ ਅੰਦਰ ਬਹੁਜਨ ਸਮਾਜ ਪਾਰਟੀ ਪੰਜਾਬ ਸੰਭਾਲੋ ਮੁਹਿੰਮ ਦੇ ਤਹਿਤ ਲਗਾਤਾਰ ਲੱਗੀ ਹੋਈ ਆ ਪਿੰਡਾਂ 'ਚ ਸਾਡਾ ਧਿਆਨ ਭਟਕਾਉਣ ਲਈ ਇਦਾਂ ਦੀਆਂ ਜਿਹੜੀਆਂ ਸ਼ੋਸ਼ੇਬਾਜ਼ੀਆਂ ਸ਼ਰਾਰਤੀ ਅਨਸਰਾਂ ਕੋਲੋਂ ਕਰਾਉਣ ਦੀ ਉਹ ਬੰਦ ਕਰੇ ਸਰਕਾਰ।
ਕੋਈ ਸ਼ੱਕ ਸ਼ੱਕ ਕਿਸੇ ਤੇ, ਕਿਸੇ ਨੇ ਕੁਝ ਕੀਤਾ ਹੋ? ਕੈਮਰੇ ਲੱਗੇ ਇੱਥੇ, ਸੀਸੀਟੀਵੀ ਕੈਮਰੇ?
ਸੀਸੀਟੀਵੀ ਕੈਮਰੇ ਸਰਕਾਰ ਦੀ ਤੌਰ ਤੇ ਜਿਹੜੇ ਉਹ ਗੇਟ ਤੇ ਲੱਗੇ ਸੀ, ਉਹ ਪਿਛਲੇ ਚਾਰ ਪੰਜ ਛੇ ਮਹੀਨਿਆਂ ਤੋਂ ਉਹ ਚੱਲ ਹੀ ਨਹੀਂ ਰਹੇ, ਉਹ ਟੁੱਟੇ ਹੋਏ ਆ।
ਚਲੋ।
ਕੀ ਮੰਗ ਕਰਦੇ ਹੋ?
ਮੰਗ ਤਾਂ ਇਹ ਆ ਵੀ ਉਹ ਤੇ ਤੁਰੰਤ ਜਿਹੜੀ ਕਾਰਵਾਈ ਕਰਕੇ ਉਹ ਬੰਦਾ ਟਰੇਸ ਕਰਕੇ ਪੁਲਿਸ ਦੀਆਂ ਸਲ- ਅਹ ਜੇਲ੍ਹ ਦੇ ਸਲਾਖਾਂ ਵਿੱਚ ਸੁੱਟਿਆ ਜਾਵੇ ਉਹਨੂੰ।
ਸਰ, ਫਿਲੌਰ ਦੇ ਵਿੱਚ ਜਿਹੜਾ ਇੱਕ ਮਾਮਲਾ ਸਾਹਮਣੇ ਆਇਆ ਹੈ, ਕੀ ਮਾਮਲਾ ਹੈ ਪੂਰਾ ਤੇ ਕੀ ਇਹਦੇ ਵਿੱਚ ਕਾਰਵਾਈ ਕੀਤੀ ਜਾ ਰਹੀ ਹੈ?
ਵੇਖੋ, ਇਹਦੇ ਸਾਨੂੰ ਲੇਟ ਨਾਈਟ ਅਰਲੀ ਮਾਰਨਿੰਗ ਇਹਦਾ ਪਤਾ ਲੱਗਾ ਕਿ ਅਹ, ਕੋਈ ਰਾਤ ਮੰਡ ਪਿੰਡ ਆ, ਮੰਡ ਪਿੰਡ ਸ਼੍ਰੀ ਬਾਬਾ ਅੰਬੇਦਕਰ ਸਾਹਿਬ ਜੀ ਦਾ ਉੱਥੇ ਬੁੱਤ ਲੱਗਾ, ਸਟੈਚੂ ਲੱਗਾ ਸੀਗਾ, ਜਿਹੜਾ ਕਿ ਬਹੁਤ ਵਧੀਆ ਤਰੀਕੇ ਨਾਲ ਕਵਰਡ ਹੈ ਮਿਰਰ ਦੇ ਨਾਲ। ਉੱਤੇ ਕੋਈ ਗਲਤ ਅਨਸਰਾਂ ਨੇ ਜਿਹੜਾ ਉਹਦੇ ਤੇ ਗਲਤ ਵਰਡਿੰਗ, ਆਬਜੈਕਸ਼ਨੇਬਲ ਜਿਹੜਾ ਚੀਜ਼ਾਂ ਜਿਹੜੀਆਂ ਉਹ ਲਿਖੀਆਂ ਵਾ। ਉਸ ਮਾਮਲੇ ਦੇ ਵਿੱਚ ਪਿੰਡ ਦੇ ਰਿਸਪੈਕਟੇਬਲ ਨਾਲ ਅਸੀਂ ਗੱਲਬਾਤ ਕਰਕੇ ਤੇ ਉਹਨਾਂ ਨੇ ਆਪ ਹੀ ਉਹਨੂੰ ਜਿਹੜਾ ਉਹਨੂੰ ਸੈਟਲ ਕਰਤਾ। ਹੁਣ ਲੇਕਿਨ ਅਸੀਂ ਇਸ ਮਾਮਲੇ ਦੇ ਵਿੱਚ ਜਿਹੜਾ ਐਫ ਆਈ ਆਰ ਲੌਜ ਕਰਕੇ ਤੇ ਜਿਹੜੀ ਤਫਤੀਸ਼ ਕਰ ਰਹੇ ਹਾਂ। ਸਾਡੇ ਜਿਹਦੇ 'ਚ ਸਾਨੂੰ ਬਹੁਤ ਵਧੀਆ ਇੱਕ ਲਾਈਨ ਆਫ ਇਨਵੈਸਟੀਗੇਸ਼ਨ ਮਿਲੀ, ਉੱਤੇ ਹੀ ਵਰਕ ਕਰ ਰਹੇ ਹਾਂ। ਜਲਦੀ ਹੀ ਅਸਾਂ ਇਹਨੂੰ ਥਰੂ ਕਰਾਂਗੇ ਕੇਸ।
ਕੋਈ ਸੀਸੀਟੀਵੀ ਵੀ ਸਾਹਮਣੇ ਆਈ?
ਹਾਂ, ਸੀਸੀਟੀਵੀ ਫੁਟੇਜ ਅਸੀਂ ਟਰੈਕ ਜਿਹੜਾ ਸਾਡਾ ਹੁੰਦਾ, ਉਹ ਸਾਡਾ ਟ੍ਰੇਲ ਚੱਲ ਰਹੀ ਹੈ, ਪ੍ਰੋਗਰੈਸਿਵ ਸਾਈਡ ਨੂੰ ਜਾ ਰਹੀ ਹੈ। ਅਸੀਂ ਜਲਦੀ ਹੀ ਇਹਦੇ ਵਿੱਚ ਬ੍ਰੇਕ ਥਰੂ ਕਰਾਂਗੇ।
ਕੀ ਮਾਮਲਾ ਦਰਜ ਕੀਤਾ ਗਿਆ?
ਇਹਦੇ ਵਿੱਚ ਯੋਗ ਧਾਰਾਵਾਂ ਹੁੰਦੀਆਂ, ਉਹ ਅਧੀਨ ਦਰਜ ਕੀਤਾ।
ਤੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਲੋਕਾਂ ਦੇ ਦਿਲ 'ਚ ਬਹੁਤ ਰੋਸ਼ ਹੈ।
ਵੇਖੋ ਵੇਖੋ, ਲੋਕਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਜਿਹੜਾ ਸਾਡਾ ਪੰਜਾਬ ਹੈ, ਇੱਕ ਵਧੀਆ ਪੀਸਫੁਲ ਸਟੇਟ ਹੈ। ਕੋਈ ਇੱਥੇ ਅਮਨ ਅਮਾਨ ਦੀ ਕਿਸੇ ਵੀ ਟਾਈਪ ਦੀ ਕੋਈ ਪ੍ਰੋਬਲਮ ਨਹੀਂ ਹੈ। ਵਧੀਆ ਜਿਹੜਾ ਆਪਣਾ ਜਿਹੜਾ ਚੱਲ ਰਿਹਾ, ਸਾਰੇ ਲੋਕ ਬੜੇ ਵਧੀਆ ਬ੍ਰਦਰਹੁੱਡ, ਭਾਈਚਾਰੇ ਦੇ ਨਾਲ ਜਿਹੜੇ ਰਹਿ ਰਹੇ ਆ। ਇਹੋ ਜਿਹੇ ਜਿਹੜੇ ਅਨਸਰ ਆ, ਇਹ ਆਲਮੋਸਟ ਸਾਈਡ ਬਾਈ ਸਾਈਡ ਐਗਜ਼ਿਸਟ ਕਰਦੇ ਹੀ ਹੁੰਦੇ, ਇਹਨਾਂ ਨੇ ਆਪਣਾ ਅਟੈਂਪਟ ਕਰਨੇ ਹੁੰਦੇ। ਲੇਕਿਨ ਸਾਡੇ ਲੋਕ ਆ ਜਿਹੜੇ, ਉਹ ਇਹੋ ਜਿਹਿਆਂ ਨੂੰ ਜਿਹੜੇ ਬਿਲਕੁਲ ਮੂੰਹ ਨਹੀਂ ਲਾਉਂਦੇ। ਆਪਾਂ ਜਿਹੜੇ ਇਹਨਾਂ ਨੂੰ ਇਹਨਾਂ ਦੇ ਮਨਸੂਬਿਆਂ 'ਚ ਜਿਹੜਾ ਉਹ ਕਾਮਯਾਬ ਨਹੀਂ ਹੋਣ ਦੇਵਾਂਗੇ। ਸਾਡੇ ਵੱਲੋਂ ਜਿਹੜਾ ਲੋਕਾਂ ਨੂੰ ਇਹੀ ਅਪੀਲ ਹੈ ਕਿ ਤੁਸੀਂ ਆਪਸੀ ਜਿਹੜਾ ਭਾਈਚਾਰਾ, ਮੇਲ ਮਿਲਾਪ ਜਿਹੜਾ ਉਹ ਵਧੀਆ ਰੱਖੋ। ਪੁਲਿਸ ਜਿਹੜੀ ਹਮੇਸ਼ਾ ਹੀ ਇਹੋ ਜਿਹੇ ਗਲਤ ਅਨਸਰਾਂ ਦੇ ਖਿਲਾਫ ਜਿਹੜੀ ਕਾਰ ਸਖਤ ਨਾਲ ਸਖਤੀ ਨਾਲ ਕਾਰਵਾਈ ਜਿਹੜੀ ਉਹ ਕਰਦੀ ਰਹੇਗੀ।
ਜਿਸ ਤਰ੍ਹਾਂ ਕਿ ਅੱਜ ਈਦ ਦਾ ਦਿਹਾੜਾ ਹੈਗਾ, ਲੋਕ ਖੁਸ਼ੀਆਂ ਮਨਾ ਰਹੇ ਆ, ਭਾਈਚਾਰੇ ਦੇ ਨਾਲ ਇੱਕ ਦੂਜੇ ਨੂੰ ਜੱਫੀਆਂ ਵੀ ਪਾ ਰਹੇ ਆ, ਪਰ ਕੋਈ ਸ਼ਰਾਰਤੀ ਅਨਸਰਾਂ ਵੱਲੋਂ ਇਸ ਤਰ੍ਹਾਂ ਦੀ ਜਿਹੜੀ ਘਟਨਾ ਕੀਤੀ ਜਾਂਦੀ ਹੈ, ਕਿਤੇ ਭਾਈਚਾਰਾ ਖਰਾਬ ਕਰਨ ਲਈ।
ਵੇਖੋ, ਇਹਨਾਂ ਦੀਆਂ ਅਸਲੀ ਮਨਸੂਬੇ ਦੇ ਇਹਨਾਂ ਦੇ ਇਹੀ ਹੁੰਦੇ ਆ, ਪਰ ਸਾਡੇ ਪੰਜਾਬ ਦੇ ਜਿਹੜੇ ਲੋਕ ਇਸ ਤਰ੍ਹਾਂ ਦੇ ਆ ਕਿ ਉਹ ਸ਼ਾਂਤੀ ਪਸੰਦ ਹੈ ਲੋਕ। ਉਹ ਕਦੇ ਵੀ ਇਹੋ ਜਿਹਿਆਂ ਨੂੰ ਕਦੇ ਸਰਵਾਈਵ ਹੀ ਨਹੀਂ ਹੋਣ ਦਿੰਦੇ, ਕਦੇ ਸਰਫੇਸ ਤੇ ਨਹੀਂ ਆਉਣ ਦਿੰਦੇ। ਤੁਸੀਂ ਵੇਖ ਹੀ ਲਿਆ ਪਿਛਲੀ ਹਿਸਟਰੀ ਕਢਾ ਕੇ, ਇਸ ਵਿੱਚ ਕੋਈ ਗੱਲਬਾਤ ਨਹੀਂ ਹੈ। ਅਸੀਂ ਜਲਦੀ ਹੀ ਇਸ ਕੇਸ ਦੇ ਵਿੱਚ ਜਿਹੜਾ ਇਹਨੂੰ ਇਹਨੂੰ ਬ੍ਰੇਕ ਥਰੂ ਕਰਾਂਗੇ ਜੀ।